ਉਹ ਸਥਾਨ ਜਿੱਥੇ ਚਮਕੌਰ ਦੀ ਗੜ੍ਹੀ ਦਾ ਦੁਹਰਾਇਆ ਗਿਆ ਸੀ ਇਤਿਹਾਸ। ਬਾਬਾ ਬੰਦਾ ਸਿੰਘ ਬਹਾਦਰ ਨੂੰ ਇਸ ਗੜ੍ਹੀ ਦੇ ਵਿੱਚ ਪਿਆ ਸੀ ਅੱਠ ਮਹੀਨੇ ਦਾ ਘੇਰਾ। ਗੜ੍ਹੀ ਦੇ ਅੰਦਰ ਮੌਜੂਦ ਸਿੱਖਾਂ ਦੇ ਕੋਲੋਂ ਮੁੱਕ ਗਿਆ ਸੀ ਰਾਸ਼ਨ ਪਾਣੀ। ਅੰਤ ਇਸੇ ਜਗ੍ਹਾ ਤੋਂ ਗ੍ਰਿਫਤਾਰ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਲਿਜਾਇਆ ਗਿਆ ਸੀ ਲਾਹੌਰ। ਆਓ ਕਰਵਾਉਂਦੇ ਹਾਂ ਇਸ ਮਹਾਨ ਸਥਾਨ ਦੇ ਦਰਸ਼ਨ।
ਕਿਲੇ ਜ਼ੁਲਮ ਦੇ ਕਰਨ ਲਈ ਢਹਿ ਢੇਰੀ, ਮੱਥਾ ਨਾਲ ਪਹਾੜਾਂ ਦੇ ਲਾਉਣ ਲੋਕੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਗੁਰਸਿਫ਼ਤ ਟੀਵੀ ਤੇ ਮੈਂ ਹਾਂ ਗਗਨਦੀਪ ਸਿੰਘ। ਅੱਜ ਅਸੀਂ ਉਸ ਸਥਾਨ ਤੇ ਪਹੁੰਚੇ ਹਾਂ ਜਿੱਥੇ ਚਮਕੌਰ ਦੀ ਗੜ੍ਹੀ ਵਾਂਗ ਇਤਿਹਾਸ ਦੁਹਰਾਇਆ ਗਿਆ ਸੀ। ਜੀ ਹਾਂ, ਇਹ ਜਗ੍ਹਾ ਹੈ, ਇਸ ਨੂੰ ਕਿਹਾ ਜਾਂਦਾ ਹੈ ਗੜ੍ਹੀ ਗੁਰਦਾਸ ਨੰਗਲ, ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਅਤੇ ਉਹਨਾਂ ਦੇ ਸਾਥੀ ਸਿੰਘਾਂ ਨੂੰ ਦੋ ਤੋਂ ਤਿੰਨ ਹਜ਼ਾਰ ਜੋ ਸਿੰਘ ਸਨ ਉਹਨਾਂ ਨੂੰ ਇੱਥੇ ਅੱਠ ਮਹੀਨੇ ਜਿਹੜਾ ਹੈ ਘੇਰਾ ਪਿਆ ਰਿਹਾ। ਅੱਠ ਮਹੀਨੇ ਦੇ ਘੇਰੇ ਤੋਂ ਬਾਅਦ ਜਦੋਂ ਮੁਗਲ ਫੌਜਾਂ ਨੇ ਇਸ ਗੜ੍ਹੀ ਦੇ ਉੱਤੇ ਹਮਲਾ ਕੀਤਾ ਤਾਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਕਰ ਲਿਆ ਗਿਆ। ਬਾਬਾ ਬੰਦਾ ਸਿੰਘ ਬਹਾਦਰ ਨੂੰ ਤੇ ਅੱਠ ਸੌ ਸਿੰਘਾਂ ਨੂੰ ਪਹਿਲਾਂ ਲਾਹੌਰ ਲੈ ਜਾਇਆ ਗਿਆ ਤੇ ਉੱਥੋਂ ਬਾਅਦ ਵਿੱਚ ਜਲੂਸ ਦੇ ਰੂਪ ਦੇ ਵਿੱਚ ਉਹਨਾਂ ਨੂੰ ਦਿੱਲੀ ਦੇ ਕੁਤਬ ਮੀਨਾਰ ਦੇ ਕੋਲ ਮਹਿਰੌਲੀ ਵਿਖੇ ਲੈ ਜਾਇਆ ਗਿਆ, ਜਿੱਥੇ ਹਰ ਰੋਜ਼ ਸੌ ਦੇ ਕਰੀਬ ਸਿੰਘਾਂ ਨੂੰ ਸ਼ਹੀਦ ਕੀਤਾ ਜਾਂਦਾ ਸੀ। ਇਸ ਜਗ੍ਹਾ ਨੂੰ ਗੜ੍ਹੀ ਗੁਰਦਾਸ ਨੰਗਲ ਕਿਹਾ ਜਾਂਦਾ। ਇਸ ਜਗ੍ਹਾ ਤੋਂ ਹੀ ਬਾਬਾ ਬੰਦਾ ਸਿੰਘ ਬਹਾਦਰ ਅਤੇ ਸਾਥੀ ਸਿੰਘਾਂ ਨੂੰ ਗ੍ਰਿਫਤਾਰ ਕੀਤਾ ਸੀ। ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਸਥਿਤ ਹੈ ਇਹ ਪਾਵਨ ਸਥਾਨ।
ਗੁਰਪਿਆਰੇ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜਿਸ ਜਗ੍ਹਾ ਦੇ ਦਰਸ਼ਨ ਦਿਦਾਰੇ ਕਰ ਰਹੇ ਹੋ, ਇਹ ਉਹ ਪਾਵਨ ਪਵਿੱਤਰ ਸਥਾਨ ਹੈ ਜੋ ਸਿੱਖ ਕੌਮ ਦੇ ਪਹਿਲੇ ਬਾਦਸ਼ਾਹ ਮਹਾਨ ਜਰਨੈਲ ਸੂਰਬੀਰ ਯੋਧੇ ਬਾਬਾ ਬੰਦਾ ਸਿੰਘ ਜੀ ਬਹਾਦਰ, ਜੋ ਕਿ ਆਪੇ ਆਪਣੇ ਸਾਥੀ ਸਿੰਘਾਂ ਸਮੇਤ ਇਸ ਪਾਵਨ ਅਸਥਾਨ ਤੇ ਕਿਵੇਂ ਅਤੇ ਅਸੀਂ ਕਦੋਂ ਪਹੁੰਚੇ, ਜੋ ਅਸੀਂ ਤੁਹਾਡੀ ਸੰਗਤ ਦੇ ਨਾਲ ਬੜੇ ਵਿਸਥਾਰ ਦੇ ਨਾਲ ਸਾਂਝਾ ਕਰਾਂਗੇ। ਦਾਸ ਤਕਰੀਬਨ ਕਾਫੀ ਸਮੇਂ ਤੋਂ ਇਸ ਪਾਵਨ ਸਥਾਨ ਤੇ ਗ੍ਰੰਥੀ ਸਿੰਘ ਵਜੋਂ ਸੇਵਾਵਾਂ ਨਿਭਾ ਰਿਹਾ ਹੈ। ਇਹ ਉਹ ਪਾਵਨ ਅਸਥਾਨ ਹੈ ਗੁਰੂ ਪਿਆਰੀ ਸਾਧ ਸੰਗਤ ਜੀ, ਬੰਦਾ ਸਿੰਘ ਬਹਾਦਰ ਜੀ, ਜਿਨ੍ਹਾਂ ਨੇ ਗੁਰੂ ਸਾਹਿਬ ਜੀ ਦੇ ਦਸ਼ਮੇਸ਼ ਪਿਤਾ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਤੋਂ ਥਾਪੜਾ ਲੈ ਕਰਕੇ ਜਦੋਂ ਨੰਦੇੜ ਤੋਂ ਆਪਣੇ ਸਿੰਘਾਂ ਸਮੇਤ ਚਾਲੇ ਪਾਏ, ਤੇ ਗੁਰੂ ਸਾਹਿਬਾਂ ਦੀ ਕਿਰਪਾ ਦੇ ਨਾਲ, ਸਿੰਘਾਂ ਸੂਰਮਿਆਂ ਦੇ ਨਾਲ, ਸੰਗਤਾਂ ਦੇ ਨਾਲ ਜਦੋਂ ਸਰਹੰਦ ਨੂੰ ਫਤਿਹ ਕੀਤਾ, ਸਮਾਣਾ, ਘੜਾਮ, ਠਸਕਾ, ਮੁਸਤਫਾਬਾਦ, ਛੋਟੀਆਂ-ਛੋਟੀਆਂ ਰਿਆਸਤਾਂ ਨੂੰ ਸਾਰਿਆਂ ਨੂੰ ਫਤਿਹ ਕੀਤਾ। ਕਿਉਂਕਿ ਉਸ ਸਮੇਂ ਸਰਹੰਦ ਦਾ ਜੋ ਰਕਬਾ ਸੀ ਲੁਧਿਆਣੇ ਤੋਂ ਲੈ ਕੇ ਕਰਨਾਲ ਤੱਕ ਫੈਲਿਆ ਹੋਇਆ, ਇਹ ਸਰਹੰਦ ਦੇ ਸੂਬੇਦਾਰ ਵਜ਼ੀਰ ਦਾ, ਜਿਸ ਸੂਬੇਦਾਰ ਸਰਹੰਦ ਦੇ ਨੂੰ ਖਤਮ ਕਰਕੇ ਤੇ ਬੰਦਾ ਸਿੰਘ ਬਹਾਦਰ ਨੇ ਉਹ ਛੋਟੇ ਸਾਹਿਬਜ਼ਾਦਿਆਂ ਦੀ, ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਦਾ ਬਦਲਾ ਲਿਆ। ਫਿਰ ਉਸ ਤੋਂ ਬਾਅਦ ਬੰਦਾ ਸਿੰਘ ਬਹਾਦਰ ਜੀ ਨੇ ਬਹੁਤ ਹੀ ਸੂਰਬੀਰਤਾ ਦੇ ਨਾਲ, ਚੜ੍ਹਦੀ ਕਲਾ ਦੇ ਨਾਲ ਛੋਟੀਆਂ-ਛੋਟੀਆਂ ਰਿਆਸਤਾਂ ਨੂੰ ਫਤਿਹ ਕੀਤਾ, ਆਪਣੇ ਕਬਜ਼ੇ ਵਿੱਚ ਲਿਆ, ਜਿਵੇਂ ਕਲਾਨੌਰ, ਬਟਾਲਾ ਸ਼ਹਿਰ। ਇਸ ਅਸਥਾਨ 'ਤੇ ਆਉਣ ਤੋਂ ਪਹਿਲਾਂ ਬੰਦਾ ਸਿੰਘ ਬਹਾਦਰ ਜੀ ਪਹਿਲਾਂ ਕਲਾਨੌਰ ਸ਼ਹਿਰ ਵਿਖੇ ਨਿਵਾਸ ਕਰ ਰਹੇ ਸਨ। ਕਲਾਨੌਰ ਸ਼ਹਿਰ ਉਸ ਸਮੇਂ ਬਹੁਤ ਪ੍ਰਸਿੱਧ ਸ਼ਹਿਰ ਸੀ, ਕਿਉਂਕਿ ਕਲਾਨੌਰ ਵਿਖੇ ਹਿੰਦੁਸਤਾਨ ਦੇ ਬਾਦਸ਼ਾਹ ਅਕਬਰ ਦਾ ਜੋ ਬਚਪਨ ਹੈ ਉਹ ਸ਼ਹਿਰ ਵਿੱਚ ਬਤੀਤ ਕੀਤਾ ਉਹਨਾਂ ਨੇ ਆਪਣਾ। ਤਕਰੀਬਨ ਤੇਰਾਂ ਚੌਦਾਂ ਸਾਲ ਦੀ ਉਮਰ ਦੇ ਵਿੱਚ ਅਕਬਰ ਬਾਦਸ਼ਾਹ ਕਲਾਨੌਰ ਵਿਖੇ ਤਖਤ 'ਤੇ ਬਿਰਾਜਮਾਨ ਹੋਇਆ। ਸੋ ਇਸ ਕਰਕੇ ਉਸ ਨੇ ਇਸ ਸ਼ਹਿਰ ਨੂੰ, ਕਲਾਨੌਰ ਨੂੰ ਟੈਕਸ ਤੋਂ ਮੁਕਤ ਕੀਤਾ ਹੋਇਆ। ਆਪਣੇ ਵੱਡੇ ਵੱਡੇ ਅਹਿਲਕਾਰ, ਅਮੀਰ ਲੋਕਾਂ ਦੀ ਰਿਹਾਇਸ਼ ਜਿਹੜੀ ਆ ਉਹ ਕਲਾਨੌਰ ਵਿਖੇ ਬਣਾਈ। ਬੰਦਾ ਸਿੰਘ ਬਹਾਦਰ ਜੀ ਨੇ ਕਲਾਨੌਰ ਨੂੰ ਫਤਿਹ ਕੀਤਾ। ਕਲਾਨੌਰ ਫਤਿਹ ਕਰਨ ਤੋਂ ਬਾਅਦ ਤੇ ਫਿਰ ਉਹਨਾਂ ਨੇ ਲਾਹੌਰ ਦੇ ਜਿਹੜੀਆਂ ਬਾਹਰਲੀਆਂ ਚੌਂਕੀਆਂ ਸਨ ਉਹਨਾਂ ਨੂੰ ਵੀ ਫਤਿਹ ਕਰ ਲਿਆ। ਫਿਰ ਜਿਹੜਾ ਲਾਹੌਰ ਦਾ ਸੂਬੇਦਾਰ ਸੀਗਾ ਸੈਯਦ ਅਸਲਮ, ਸੈਯਦ ਅਸਲਮ ਨੇ ਆਪਣੇ ਆਪ ਨੂੰ ਬੰਦਾ ਸਿੰਘ ਬਹਾਦਰ ਦੇ ਡਰ ਤੋਂ ਇੱਕ ਕਿਲ੍ਹੇ ਅੰਦਰ ਕੈਦ ਕਰ ਲਿਆ ਤੇ ਹਿੰਦੁਸਤਾਨ ਦੇ ਬਾਦਸ਼ਾਹ ਫਰੁਖਸ਼ੀਅਰ ਨੂੰ ਚਿੱਠੀ ਲਿਖੀ ਕਿ ਮੇਰੇ ਬਾਦਸ਼ਾਹ ਮੇਰੇ ਹੱਥ ਖੜ੍ਹੇ ਨੇ, ਮੈਂ ਹੁਣ ਬੰਦਾ ਸਿੰਘ ਬਹਾਦਰ ਦਾ ਟਾਕਰਾ ਨਹੀਂ ਕਰ ਸਕਦਾ, ਉਹਨਾਂ ਦਾ ਸਾਹਮਣਾ ਨਹੀਂ ਕਰ ਸਕਦਾ, ਤੇ ਮੈਨੂੰ ਤੁਹਾਨੂੰ ਗੁਜ਼ਾਰਿਸ਼ ਹੈ ਕਿ ਮੈਨੂੰ ਫੌਜ ਦਿਓ ਤਾਂ ਜੋ ਮੈਂ ਬੰਦਾ ਸਿੰਘ ਬਹਾਦਰ ਦੇ ਨਾਲ ਟਾਕਰਾ ਕਰ ਸਕਾਂ, ਜੰਗ ਕਰ ਸਕਾਂ। ਤੇ ਫਿਰ ਜਿਹੜਾ ਫਰੁਖਸ਼ੀਅਰ ਬਾਦਸ਼ਾਹ ਸੀ ਉਹਨੇ ਲਾਹੌਰ ਦੇ ਗਵਰਨਰ ਨੂੰ ਲਾਹ ਕੇ ਤੇ ਫਿਰ ਗਵਰਨਰ ਲਾਇਆ ਅਬਦੁਲ ਸਮੁੰਦ ਖਾਨ। ਅਬਦੁਲ ਸਮੁੰਦ ਖਾਨ ਨੂੰ ਕਾਫੀ ਫੌਜ ਦੇ ਕਰਕੇ ਭੇਜਿਆ ਬੰਦਾ ਸਿੰਘ ਬਹਾਦਰ ਨੂੰ ਫਕੜਨ ਵਾਸਤੇ, ਜਾਂ ਜਿੰਦਾ ਜਾਂ ਮੁਰਦਾ।
ਤਕਰੀਬਨ ਉਸ ਫੌਜ ਦੀ ਗਿਣਤੀ ਹੈ ਜੋ ਤਿੰਨ ਸਾਢੇ ਤਿੰਨ ਲੱਖ ਦੇ ਤਕਰੀਬਨ ਦੱਸੀ ਜਾਂਦੀ ਏ। ਜਦੋਂ ਬੰਦਾ ਸਿੰਘ ਬਹਾਦਰ ਜੀ ਨੂੰ ਪਤਾ ਲੱਗਾ ਕਿ ਹਾਕਮ ਫੌਜ ਜਿਹੜੀ ਹੈ ਸਾਡਾ ਪਿੱਛਾ ਕਰਦੀ ਹੋਈ ਸਾਡੇ ਪਿੱਛੇ ਆ ਰਹੀ ਏ, ਤੇ ਬੰਦਾ ਸਿੰਘ ਬਹਾਦਰ ਜੀ ਨੇ ਫਿਰ ਉਸ ਕਲਾ ਨਹਿਰ ਨੂੰ, ਕਲਾਨੌਰ ਸ਼ਹਿਰ ਨੂੰ ਛੱਡਣਾ ਵਾਜਬ ਸਮਝਿਆ, ਰਿਹਾਇਸ਼ੀ ਇਲਾਕਾ ਹੋਣ ਕਰਕੇ। ਕਲਾਨੌਰ ਤੋਂ ਬਟਾਲੇ ਥਾਣੀ ਹੁੰਦੇ ਹੋਏ ਬੰਦਾ ਸਿੰਘ ਬਹਾਦਰ ਜੀ ਆਪਣੇ ਸਾਥੀ ਸਿੰਘਾਂ ਸਮੇਤ ਇਸ ਪਾਵਨ ਅਸਥਾਨ ਤੇ, ਜਿਹਨੂੰ ਅਸੀਂ ਗੜ੍ਹੀ ਗੁਰਦਾਸ ਨੰਗਲ ਦੇ ਤੌਰ ਤੇ ਜਾਣਦੇ ਹਾਂ, ਇਹ ਉਸ ਸਮੇਂ ਇਸ ਜਗ੍ਹਾ ਤੇ ਦੁਨੀ ਚੰਦ ਦੀ ਹਵੇਲੀ ਸੀ। ਦੁਨੀ ਚੰਦ ਇਸ ਇਲਾਕੇ ਦਾ ਚੌਧਰੀ ਸੀ। ਦੁਨੀ ਚੰਦ ਦੇ ਸਿਪਾਹੀਆਂ ਦੇ ਨਾਲ ਬੰਦਾ ਸਿੰਘ ਬਹਾਦਰ ਜੀ ਦਾ ਜੰਗ ਹੋਈ, ਦੁਨੀ ਚੰਦ ਮਾਰਿਆ ਗਿਆ। ਬੰਦਾ ਸਿੰਘ ਬਹਾਦਰ ਜੀ ਨੇ ਇਸ ਜਗ੍ਹਾ ਤੇ ਕਬਜ਼ਾ ਕੀਤਾ। ਉਚਾਈ ਦੇ ਵਿੱਚ ਹਵੇਲੀ ਸੀ, ਜੋ ਤਕਰੀਬਨ ਅਪ੍ਰੈਲ ਦੇ ਮਹੀਨੇ ਸਤਾਰਾਂ ਸੌ ਪੰਦਰਾਂ ਦੇ ਵਿੱਚ ਬੰਦਾ ਸਿੰਘ ਬਹਾਦਰ ਜੀ ਆਪਣੇ ਸਾਥੀ ਸਿੰਘਾਂ ਸਮੇਤ ਇਸ ਪਾਵਨ ਅਸਥਾਨ ਤੇ ਪਹੁੰਚੇ ਨੇ ਤੇ ਪਿੱਛੇ ਪਿੱਛੇ ਹਾਕਮ ਫੌਜ ਦਾ ਵੀ ਘੇਰਾ ਪੈ ਗਿਆ। ਚਾਰ ਚੁਫੇਰੇ ਇਸ ਗੜ੍ਹੀ ਨੂੰ ਘੇਰਾ ਪਾ ਲਿਆ ਉਸ ਹਾਕਮ ਫੌਜ ਨੇ, ਅਬਦੁਲ ਸਮੁੰਦ ਖਾਨ ਦੀ ਫੌਜ ਨੇ, ਫਰਖਸ਼ੀਅਰ ਨੇ ਭੇਜਿਆ ਸੀ ਹਿੰਦੁਸਤਾਨ ਦੇ ਬਾਦਸ਼ਾਹ ਨੇ। ਅੱਠ ਮਹੀਨੇ ਘੇਰਾ ਪਿਆ ਰਿਹਾ ਪਿਆਰੀ ਸਾਧ ਸੰਗਤ ਜੀ ਇਸ ਗੜ੍ਹੀ ਨੂੰ। ਅੱਠ ਮਹੀਨੇ ਅਪ੍ਰੈਲ ਤੋਂ ਲੈ ਕੇ ਦਸੰਬਰ ਤੱਕ ਅੱਠ ਮਹੀਨੇ ਜਿਹੜੀ ਰਸਤਾਂ ਬਸਤਾ ਅੰਦਰ ਸਿੰਘਾਂ ਦੇ ਕੋਲ ਸਨ ਉਹ ਖਤਮ ਹੋ ਗਈਆਂ। ਬਾਹਰੋਂ ਰਸਤਾਂ ਬਸਤਾਂ ਅੰਦਰ ਜਾਣ ਨਹੀਂ ਸੀ ਦਿੰਦੇ, ਕਿਉਂਕਿ ਤਿੰਨ ਸਾਢੇ ਤਿੰਨ ਲੱਖ ਫੌਜ ਦਾ ਘੇਰਾ, ਅੰਦਰ ਸਾਡੇ ਤਕਰੀਬਨ ਢਾਈ ਤਿੰਨ ਹਜ਼ਾਰ ਸਿੰਘ। ਇਸ ਘੇਰੇ ਦੇ ਵਿੱਚੋਂ ਬਾਹਰੋਂ ਅੰਦਰ ਰਸਤ ਬਸਤ ਜਾਣੀ ਬਹੁਤ ਔਖਾ ਸਮਾਂ ਸੀ। ਸੋ ਅੱਠ ਮਹੀਨੇ ਸਿੰਘਾਂ ਨੇ ਭੁੱਖੇ ਪਿਆਸੇ ਰਹਿ ਕੇ ਸਮਾਂ ਗੁਜ਼ਾਰਿਆ। ਇੱਥੋਂ ਤੱਕ ਸਾਡੇ ਪੁਰਾਤਨ ਇਤਿਹਾਸਕ ਸਰੋਤ ਵਿੱਚ ਆਉਂਦਾ ਹੈ ਕਿ ਉਹਨਾਂ ਨੇ ਪੌਦਿਆਂ ਦੀਆਂ ਜੜ੍ਹਾਂ ਉਬਾਲ ਕੇ ਖਾਧੀਆਂ, ਪੱਤਿਆਂ ਨੂੰ ਉਬਾਲ ਕੇ ਖਾਧਾ, ਮਰੇ ਹੋਏ ਘੋੜਿਆਂ ਨੂੰ ਵੀ ਮਾਸ ਉਹਨਾਂ ਦਾ ਖਾਧਾ। ਇਸ ਕਰਕੇ ਕਿ ਕਿਤੇ ਨਾ ਕਿਤੇ ਸਾਡੇ ਸਰੀਰ ਵਿੱਚ ਐਨਰਜੀ ਰਵੇ, ਤਾਕਤ ਰਵੇ, ਤਾਂ ਜੋ ਅਸੀਂ ਇਸ ਹਾਕਮ ਸਰਕਾਰ ਦੇ ਨਾਲ, ਇਸ ਹਾਕਮ ਸਿਪਾਹੀਆਂ ਦੇ ਨਾਲ ਟਾਕਰਾ ਕਰ ਸਕੀਏ। ਅੱਠ ਮਹੀਨੇ ਇਸੇ ਤਰ੍ਹਾਂ ਸਮਾਂ ਚੱਲਿਆ। ਅਖੀਰ ਜਦੋਂ ਖਾਣ ਪੀਣ ਦੀਆਂ ਵਸਤਾਂ ਮੁੱਕਣ ਦੇ ਕਰਕੇ ਥੋੜ੍ਹਾ ਸਰੀਰ ਕਮਜ਼ੋਰ ਵੀ ਹੋ ਜਾਂਦਾ, ਤੇ ਜਿਹੜੇ ਹਾਕਮ ਫੌਜ ਸੀ ਉਹਨਾਂ ਨੇ ਅੰਦਰ ਹਮਲਾ ਬੋਲ ਦਿੱਤਾ। ਹਮਲਾ ਬੋਲ ਕਰਕੇ ਗੜ੍ਹੀ ਦੇ ਅੰਦਰ ਉਹਨਾਂ ਨੇ ਵੜ ਕਰਕੇ, ਗੜ੍ਹੀ ਦੇ ਅੰਦਰ ਪਹੁੰਚ ਕਰਕੇ ਤੇ ਸਾਡੇ ਸਿੰਘਾਂ ਨੂੰ, ਸੂਰਮਿਆਂ ਨੂੰ ਕੈਦ ਕੀਤਾ, ਜਿਨ੍ਹਾਂ ਵਿੱਚ ਬੰਦਾ ਸਿੰਘ ਬਹਾਦਰ ਜੀ, ਭਾਈ ਬਾਜ ਸਿੰਘ ਜੀ, ਭਾਈ ਦਇਆ ਸਿੰਘ ਜੀ, ਬਹੁਤ ਸਾਰੇ ਐਸੇ ਸੂਰਮੇ ਸਿੰਘ ਜਿਨ੍ਹਾਂ ਨੂੰ ਕੈਦ ਕਰਕੇ ਤੇ ਇਸ ਜਗ੍ਹਾ ਤੋਂ ਭਾਈ ਬੰਦਾ ਸਿੰਘ ਬਹਾਦਰ ਜੀ ਨੂੰ ਹਾਥੀ ਉੱਪਰ ਬਿਠਾ ਕੇ, ਪਿੰਜਰੇ ਵਿੱਚ ਕੈਦ ਕਰਕੇ, ਬੇੜੀਆਂ ਵਿੱਚ ਕੈਦ ਕਰਕੇ ਇਸ ਜਗ੍ਹਾ ਤੋਂ ਇੱਕ ਜਲੂਸ ਦੀ ਤਰ੍ਹਾਂ, ਤਕਰੀਬਨ ਇਤਿਹਾਸ ਵਿੱਚ ਆਉਂਦਾ ਹੈ ਕਿ ਦੋ ਹਜ਼ਾਰ ਸਿੰਘਾਂ ਦੇ ਸਿਰਾਂ ਨੂੰ ਨੇਜਿਆਂ ਤੇ ਟੰਗ ਕੇ ਇੱਕ ਜਲੂਸ ਦੀ ਤਰ੍ਹਾਂ ਜਿਹੜੇ ਉਹਨਾਂ ਦੇ ਸਰੀਰ ਸਨ ਉਹਨਾਂ ਨੂੰ ਕੱਟ ਕੇ, ਟੋਟੇ ਕਰਕੇ, ਗੱਡਿਆਂ ਉੱਤੇ ਲੱਦ ਕੇ, ਸਿਰਾਂ ਨੂੰ ਨੇਜਿਆਂ ਤੇ ਟੰਗ ਕੇ ਲਾਹੌਰ ਖੜਿਆ। ਲਾਹੌਰ ਤੋਂ ਫਿਰ ਦਿੱਲੀ ਲਿਜਾਇਆ ਗਿਆ। ਉਹ ਇੱਕ ਜਲੂਸ ਦੀ ਤਰ੍ਹਾਂ ਤਾਂ ਕਰਕੇ ਕਿ ਜਿਹੜੇ ਸਿੰਘਾਂ ਦੇ ਹਮਾਇਤੀ ਨੇ ਉਹ ਡਰ ਜਾਣ ਕਿ ਜਿਹੜਾ ਸਰਕਾਰ ਦੇ ਨਾਲ ਬਾਗੀ ਬਣਦਾ, ਜਿਹੜਾ ਇਹਨਾਂ ਦੀ ਹਮਾਇਤ ਕਰੇਗਾ, ਉਹਨਾਂ ਦੇ ਵੀ ਅਸੀਂ ਹਸ਼ਰ ਇਸ ਤਰ੍ਹਾਂ ਕਰਾਂਗੇ। ਇੱਕ ਡਰਾਉਣ ਦੇ ਕਰਕੇ ਕਿ ਤਾਂ ਜੋ ਇਹਨਾਂ ਦੇ ਹਮਾਇਤੀ ਡਰ ਜਾਣ। ਦਿੱਲੀ ਲਿਜਾਇਆ ਗਿਆ, ਜਿਨ੍ਹਾਂ ਵਿੱਚੋਂ ਗਿਣਤੀ ਹੈ ਅੱਠ ਸੌ ਦੇ ਕਰੀਬ, ਤਕਰੀਬਨ ਅੱਠ ਸੌ ਸਿੰਘਾਂ ਨੂੰ ਕੈਦ ਕੀਤਾ ਗਿਆ, ਦਿੱਲੀ ਲਿਜਾਇਆ ਗਿਆ। ਦਿੱਲੀ ਲਿਜਾ ਕੇ ਤੇ ਸਭ ਤੋਂ ਪਹਿਲਾਂ ਬੰਦਾ ਸਿੰਘ ਬਹਾਦਰ ਜੀ ਦੇ ਸਾਹਮਣੇ ਰੋਜ਼ਾਨਾ ਸੌ ਸਿੰਘਾਂ ਨੂੰ ਸ਼ਹੀਦ ਕੀਤਾ ਜਾਂਦਾ। ਉਹ ਵੀ ਇਸ ਕਰਕੇ ਕਿ ਬੰਦਾ ਸਿੰਘ ਬਹਾਦਰ ਜਦੋਂ ਉਹਨਾਂ ਦੇ ਸਾਹਮਣੇ ਅਸੀਂ ਸੌ ਸਿੰਘਾਂ ਨੂੰ ਸ਼ਹੀਦ ਕਰਾਂਗੇ ਤੇ ਇਹ ਡਰ ਜਾਣਗੇ, ਇਹ ਡਰ ਕੇ ਤੇ ਈਨ ਮੰਨਣਗੇ, ਮੁਸਲਮਾਨ ਧਰਮ ਕਬੂਲ ਕਰ ਲੈਣਗੇ। ਤੇ ਜਦੋਂ ਇਸ ਕੌਮ ਦਾ ਜਰਨੈਲ ਹੀ ਮੁਸਲਮਾਨ ਬਣ ਗਿਆ ਤੇ ਫਿਰ ਬਾਕੀਆਂ ਨੇ ਵੀ ਆਪਣੇ ਆਪ ਬਣ ਜਾਣਾ। ਪਰ ਉਹ ਧੰਨ ਨੇ ਉਹ ਸੂਰਮੇ ਜਿਨ੍ਹਾਂ ਨੇ ਗੁਰੂ ਸਾਹਿਬਾਂ ਦੇ ਹੁਕਮਾਂ ਦੇ ਪਹਿਰਾ ਦਿੱਤਾ, ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੈ ਕਾ ਮਹਿਲ ਪਾਏ ਸੀ, ਕਿਉਂਕਿ ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ। ਤੇ ਸਿੱਖੀ ਸਿਦਕ ਨਿਭਾਉਂਦਿਆਂ ਹੋਇਆਂ ਉਹਨਾਂ ਨੇ ਆਪਣੇ ਆਪ ਅੰਦਰ ਨੂੰ ਡੋਲਣ ਨਹੀਂ ਦਿੱਤਾ। ਸੌ ਸਿੰਘਾਂ ਨੂੰ ਸੱਤ ਦਿਨ ਰੋਜ਼ਾਨਾ ਸ਼ਹੀਦ ਕੀਤਾ ਗਿਆ। ਇੱਕ ਹਫ਼ਤਾ ਸੱਤ ਦਿਨ ਇਹ ਭਾਣਾ ਵਾਪਰਿਆ। ਸੱਤ ਸੌ ਸਿੰਘ ਬੰਦਾ ਸਿੰਘ ਬਹਾਦਰ ਜੀ ਦੇ ਸਾਹਮਣੇ ਸ਼ਹੀਦ ਕੀਤੇ ਗਏ। ਫਿਰ ਤਿੰਨ ਮਹੀਨੇ ਕੋਈ ਚੁੱਪ ਵਰਤੀ ਰਹੀ। ਤਿੰਨ ਮਹੀਨਿਆਂ ਤੋਂ ਬਾਅਦ ਫਿਰ ਬੰਦਾ ਸਿੰਘ ਬਹਾਦਰ ਨੂੰ ਪੁੱਛਿਆ ਗਿਆ। ਪਰ ਇਹਦੇ ਵਿੱਚ ਇੱਕ ਹੋਰ ਸੰਗਤ ਜੀ ਨੋਟ ਕਰਨ ਵਾਲੀ ਗੱਲ ਆ, ਇਹ ਨਹੀਂ ਕਿ ਤਿੰਨ ਮਹੀਨੇ ਉਹਨਾਂ ਨੇ ਕੋਈ ਤਸੀਹਾ ਨਹੀਂ ਦਿੱਤਾ ਬੰਦਾ ਸਿੰਘ ਬਹਾਦਰ ਨੂੰ। ਗੁਲਾਮ ਹੁਸੈਨ ਫਾਰਸੀ ਵਿੱਚ ਆਪਣੀ ਪੁਸਤਕ 'ਚ ਲਿਖਦੇ ਨੇ ਕਿ ਤਿੰਨ ਮਹੀਨੇ ਦੇ ਦੌਰਾਨ ਇਹਨਾਂ ਸਮਿਆਂ ਦੇ ਵਿੱਚ ਬੰਦਾ ਸਿੰਘ ਬਹਾਦਰ ਨੂੰ ਬਹੁਤ ਕਠਿਨ, ਜਿਨ੍ਹਾਂ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਤਸੀਹੇ ਦਿੱਤੇ ਗਏ। ਉਹਨਾਂ ਦੇ ਹੱਥਾਂ ਪੈਰਾਂ ਨੂੰ ਤੋੜ ਦਿੱਤਾ ਗਿਆ, ਇੱਥੋਂ ਤੀਕ ਕਿ ਉਹਨਾਂ ਦੀ ਰੀੜ੍ਹ ਦੀ ਹੱਡੀ ਵੀ ਤੋੜ ਦਿੱਤੀ ਗਈ। ਜਦੋਂ ਬੰਦਾ ਸਿੰਘ ਬਹਾਦਰ ਨੂੰ ਉਸ ਚਬੂਤਰੇ ਦੇ ਵਿੱਚ ਲਿਆਂਦਾ ਜਿੱਥੇ ਉਹਨਾਂ ਨੂੰ ਸ਼ਹੀਦ ਕਰਨਾ ਸੀ, ਉਹ ਦੱਸਦੇ ਨੇ ਕਿ ਬੰਦਾ ਸਿੰਘ ਬਹਾਦਰ ਜੀ ਕੋਲੋਂ ਤੁਰਿਆ ਨਹੀਂ ਸੀ ਜਾਂਦਾ, ਹੱਥ ਪੈਰ ਟੁੱਟੇ ਹੋਏ ਨੇ, ਸਰੀਰ ਦੀ ਹੱਡੀ ਵੀ ਟੁੱਟੀ ਹੋਈ ਹੈ, ਤੁਰਿਆ ਨਹੀਂ ਸੀ ਜਾਂਦਾ, ਚੱਲਿਆ ਨਹੀਂ ਸੀ ਜਾਂਦਾ। ਹੋਰਨਾਂ ਨੇ ਫੜ ਕੇ ਪਕੜ ਕੇ ਉਸ ਜਗ੍ਹਾ ਤੇ ਲਿਆਂਦਾ। ਕਿੰਨਾ ਤਸੀਹਾ ਦਿੱਤਾ ਹੋਏਗਾ, ਫਿਰ ਵੀ ਉਹ ਅਡੋਲ ਰਹੇ ਗੁਰੂ ਦੇ ਭਾਣੇ ਦੇ ਵਿੱਚ। ਜਦੋਂ ਤਿੰਨ ਮਹੀਨਿਆਂ ਦੇ ਬਾਅਦ ਫਿਰ ਉਹਨਾਂ ਨੇ ਪੁੱਛਿਆ ਕਿ ਈਨ ਮੰਨ ਜਾਓ, ਮੁਸਲਮਾਨ ਬਣ ਜਾਓ, ਤੇ ਪਰ ਜਦੋਂ ਅਡੋਲ ਰਹੇ ਗੁਰੂ ਦੇ ਭਾਣੇ ਦੇ ਵਿੱਚ, ਹੁਕਮਾਂ ਦੇ ਵਿੱਚ, ਤੇ ਉਹਨਾਂ ਦੇ ਛੋਟੇ, ਉਹਨਾਂ ਦਾ ਸੁਪੁੱਤਰ ਜਿਹੜੇ ਚਾਰ ਸਾਲ ਦੀ ਉਮਰ ਦੇ ਵਿੱਚ ਬਾਬਾ ਅਜੈ ਸਿੰਘ, ਉਹਨਾਂ ਦਾ ਕਤਲ ਕੀਤਾ ਗਿਆ, ਸ਼ਹੀਦ ਕੀਤਾ ਗਿਆ। ਉਹਨਾਂ ਦੇ ਟੋਟੇ ਟੋਟੇ ਕੀਤੇ ਗਏ। ਉਹਨਾਂ ਦਾ ਜਿਗਰਾ ਕੱਢ ਕੇ, ਜਿਗਰ ਕੱਢ ਕੇ ਬੰਦਾ ਸਿੰਘ ਬਹਾਦਰ ਦੇ ਮੂੰਹ ਦੇ ਵਿੱਚ ਤੁੰਨਿਆ ਗਿਆ। ਟੋਟੇ ਕਰਕੇ ਹਾਰ ਬਣਾ ਕੇ ਆਂਦਰਾਂ ਦਾ ਬੰਦਾ ਸਿੰਘ ਬਹਾਦਰ ਦੇ ਗਲ ਵਿੱਚ ਪਾਇਆ ਗਿਆ। ਡਰਾਇਆ ਗਿਆ, ਧਮਕਾਇਆ ਗਿਆ ਕਿ ਇਹ ਫਿਰ ਵੀ ਮੰਨ ਜਾਣ। ਅਖੀਰ ਜਦੋਂ ਬੰਦਾ ਸਿੰਘ ਬਹਾਦਰ ਜੀ ਫਿਰ ਵੀ ਅਟੋਲ ਰਹੇ ਤੇ ਫਰੁਖਸ਼ੀਅਰ ਨੇ ਹੁਕਮ ਕੀਤਾ ਕਿ ਇਹਨਾਂ ਦੀਆਂ ਦੋਨਾਂ ਅੱਖਾਂ ਕੱਢ ਦਿੱਤੀਆਂ ਜਾਣ। ਗਰਮ ਸੂਹੇ ਕਰਕੇ ਬੰਦਾ ਸਿੰਘ ਬਹਾਦਰ ਦੇ ਅੱਖਾਂ ਦੇ ਵਿੱਚ ਮਾਰੇ ਗਏ, ਅੱਖਾਂ ਕੱਢ ਦਿੱਤੀਆਂ ਗਈਆਂ, ਦੋਵੇਂ ਹੱਥ ਕੱਟ ਦਿੱਤੇ ਗਏ, ਪੈਰ ਕੱਟ ਦਿੱਤੇ ਗਏ, ਟੋਟੇ ਟੋਟੇ ਕਰਕੇ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕੀਤਾ ਗਿਆ। ਇਹ ਉਹਨਾਂ ਸ਼ਹੀਦਾਂ ਦੇ ਪਾਵਨ ਅਸਥਾਨ ਤੇ ਆਪ ਨਤਮਸਤਕ ਹੋ ਰਹੇ ਹੋ, ਦਰਸ਼ਨ ਦਿਦਾਰੇ ਕਰ ਰਹੇ ਹੋ, ਜਿਸ ਅਸਥਾਨ ਤੇ ਉਹਨਾਂ ਸੂਰਮਿਆਂ ਨੇ ਚਰਨ ਪਾਏ, ਜੋ ਗੁਰੂ ਸਾਹਿਬਾਂ ਦੇ ਹੁਕਮ ਨੂੰ ਮੰਨਦਿਆਂ ਹੋਇਆਂ, ਪਹਿਰਾ ਦਿੰਦਿਆਂ ਹੋਇਆਂ, ਸਿੱਖੀ ਸਿਦਕ ਨਿਭਾਉਂਦਿਆਂ ਹੋਇਆਂ ਸ਼ਹਾਦਤ ਦਾ ਜਾਮ ਪੀ ਗਏ। ਪਤਾ ਨਹੀਂ ਕਿੰਨੇ ਦਿਨ, ਅੱਠ ਮਹੀਨੇ ਉਹਨਾਂ ਨੇ ਕਿੰਨਾ ਸਮਾਂ ਇਸ ਜਗ੍ਹਾ ਤੇ ਬੰਦਗੀ ਕੀਤੀ ਹੋਵੇਗੀ, ਕਿਉਂਕਿ ਇਹ ਵੀ ਆਉਂਦਾ ਇਤਿਹਾਸ ਦੇ, ਜਿਸ ਦਿਨ ਬੰਦਾ ਸਿੰਘ ਬਹਾਦਰ ਗੜੀ ਚੋਂ ਬਾਹਰ ਨਿਕਲੇ, ਕੈਦ ਕੀਤਾ ਗਿਆ ਨਾ, ਉਸ ਦਿਨ ਹੀ ਬੰਦਾ ਸਿੰਘ ਬਹਾਦਰ ਜੀ ਨੇ ਅੰਮ੍ਰਿਤ ਵੇਲੇ ਆਸਾ ਦੀ ਵਾਰ ਦਾ ਜਾਪ ਕਰਕੇ ਅਰਦਾਸਾ ਸੋਧਿਆ। ਸੋ ਰੋਜ਼ਾਨਾ ਹੀ ਬੰਦਗੀ ਹੁੰਦੀ, ਰੋਜ਼ਾਨਾ ਆਸਾ ਦੀ ਵਾਰ ਦਾ ਕੀਰਤਨ ਹੁੰਦਾ, ਜਿਵੇਂ ਗੁਰੂ ਸਾਹਿਬ ਕਰਦੇ ਸਨ ਉਸੇ ਤਰ੍ਹਾਂ ਹੁਕਮ ਮੰਨਦੇ ਗੁਰੂ ਸਾਹਿਬਾਂ ਦਾ। ਕਿੰਨਾ ਪਵਿੱਤਰ ਅਸਥਾਨ ਹੋਵੇਗਾ ਜਿਸ ਜਗ੍ਹਾ ਤੇ ਜਿਨ੍ਹਾਂ ਨੇ ਗੁਰੂ ਸਾਹਿਬਾਂ ਦੇ ਦਰਸ਼ਨ ਕੀਤੇ, ਉਹਨਾਂ ਦੇ ਹੁਕਮ ਮੰਨਿਆ, ਉਹਨਾਂ ਦੇ ਨਾਲ ਰਹੇ, ਉਹਨਾਂ ਦੇ ਬਚਨ ਬਿਲਾਸ ਸੁਣੇ, ਉਹ ਸਿੰਘ ਜੋ ਪੂਰਨ ਬ੍ਰਹਮ ਗਿਆਨੀ ਨੇ, ਪੂਰਨ ਸੰਤ ਨੇ, ਜਿਨ੍ਹਾਂ ਨੇ ਇਸ ਅਸਥਾਨ ਤੇ ਚਰਨ ਪਾਏ। ਇਹ ਉਹ ਅਸਥਾਨ ਹੈ ਜਿਹਨੂੰ ਅਸੀਂ ਗੜ੍ਹੀ ਗੁਰਦਾਸ ਨੰਗਲ ਦੇ ਨਾਲ ਜਾਣਦੇ ਹਾਂ, ਜਿਸ ਅਸਥਾਨ ਦਾ ਅੱਜ ਜੋ ਪ੍ਰਬੰਧ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ, ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਪ੍ਰਬੰਧ ਦੇ ਅਧੀਨ ਹੈ। ਸੰਗਤਾਂ ਬਹੁਤ ਦੂਰ ਦੁਰੇਡਿਓਂ ਆ ਕੇ ਨਤਮਸਤਕ ਹੋ ਕਰਕੇ ਤੇ ਸ਼ਹੀਦਾਂ ਸਿੰਘਾਂ ਦੇ ਆਸ਼ੀਰਵਾਦ ਲੈਂਦਿਆਂ ਨੇ, ਉਹਨਾਂ ਦੇ ਚਰਨ ਪਰਸਨਾ ਕਰਦੇ ਹੋਏ ਅਰਦਾਸਾਂ ਬੇਨਤੀਆਂ ਕਰਦੀਆਂ ਨੇ। ਤੇ ਮੇਰੀ ਬਾਂਧੀ ਭਗਤ ਛਡਾਵੈ, ਬਾਂਧੀ ਭਗਤ ਨਾ ਛੂਟੈ ਮੋਹਿ। ਜਦੋਂ ਗੁਰੂ ਸਾਹਿਬਾਂ ਦੇ ਹੁਕਮ ਨੇ, ਜਦੋਂ ਸ਼ਹੀਦ ਮੰਨ ਗਏ ਤੇ ਗੁਰੂ ਸਾਹਿਬ ਆਪ ਹੀ ਮੰਨ ਜਾਂਦੇ ਨੇ। ਇਹ ਉਹ ਪਾਵਨ ਪਵਿੱਤਰ ਅਸਥਾਨ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਇਸ ਸਥਾਨ ਤੇ ਨਤਮਸਤਕ ਹੋ ਕਰਕੇ ਅਰਦਾਸ ਬੇਨਤੀ ਕਰਦੇ ਸ਼ਹੀਦਾਂ ਦੇ ਚਰਨਾਂ 'ਚ ਅਰਦਾਸ ਕਰੀਏ ਕਿ ਸਾਡੇ ਵੀ ਮਨ ਵਿੱਚ ਇਹ ਪਰਪੱਕਤਾ ਬਣ ਜਾਵੇ ਸਿੱਖੀ ਸਿਦਕ ਨਿਭਾਉਣ ਦੀ, ਅਸੀਂ ਵੀ ਗੁਰੂ ਦੇ ਹੁਕਮਾਂ ਤੇ ਪਹਿਰਾ ਦਈਏ। ਇਹ ਅਸਥਾਨ ਉਹ ਹੈ ਜਿੱਥੇ ਹਰ ਨੌ ਅਪ੍ਰੈਲ ਨੂੰ ਉਹਨਾਂ ਦੀ ਯਾਦ ਦੇ ਵਿੱਚ ਬੜਾ ਸੰਗਤ ਦੀ ਕਿਰਪਾ ਦੇ ਨਾਲ, ਸੰਗਤ ਦੇ ਸਹਿਯੋਗ ਦੇ ਨਾਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਦੇ ਅਧੀਨ ਵਿੱਚ ਚੱਲਦਿਆਂ ਹੋਇਆਂ ਉਹਨਾਂ ਦੇ ਯਾਦ ਵਿੱਚ ਸਾਲਾਨਾ ਜੋੜ ਮੇਲਾ, ਗੁਰਮਤਿ ਸਮਾਗਮ ਕਰਵਾਏ ਜਾਂਦੇ। ਹਰ ਐਤਵਾਰ ਸੰਗਤੀ ਰੂਪ ਦੇ ਵਿੱਚ ਸੁਖਮਨੀ ਸਾਹਿਬ ਬਾਣੀ ਦੇ ਜਾਪ ਹੁੰਦੇ ਨੇ ਸ਼ਾਮ ਨੂੰ। ਬੜੀਆਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬਹੁਤ ਵੱਡੇ ਪੱਧਰ ਤੇ ਸੰਗਤਾਂ ਪਹੁੰਚਦੀਆਂ ਨੇ, ਦਰਸ਼ਨ ਦਿਦਾਰੇ ਕਰਦੀਆਂ ਨੇ। ਸੋ ਧੰਨ ਭਾਗ ਨੇ ਆਪ ਦੇ, ਜੀ ਆਇਆਂ ਨੂੰ। ਗੁਰੂ ਸਾਹਿਬ ਕਿਰਪਾ ਕਰਨ, ਤੁਹਾਡੀ ਯਾਤਰਾ ਸਫਲੀ ਬਣਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਇਹ ਜਾਣਕਾਰੀ ਕਿਵੇਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸ਼ੇਅਰ ਕਰਨਾ ਤੇ ਇਦਾਂ ਹੀ ਹੋਰ ਇਤਿਹਾਸਕ ਗੁਰਧਾਮਾਂ ਤੇ ਪਾਵਨ ਸਥਾਨਾਂ ਦੇ ਦਰਸ਼ਨਾਂ ਦੇ ਲਈ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰੋ ਗੁਰਸਿਫ਼ਤ ਟੀਵੀ।